ਸੁਖਬਿੰਦਰ ਸਿੰਘ ਕਲਕੱਤਾ, ਜੋ ਸਾਬਕਾ ਸਰਪੰਚ ਦਾ ਪੁੱਤਰ ਸੀ, ਸਹਿਣਾ ਦੇ ਵਿੱਚ ਕੱਲ ਗੋਲੀ ਮਾਰ ਕੇ ਕਤਲ ਕੀਤਾ ਗਿਆ ਹੈ। ਉਸ ਮਾਮਲੇ ਦੇ ਵਿੱਚ ਐਫ ਆਈ ਆਰ ਦਰਜ ਹੋ ਚੁੱਕੀ ਹੈ। ਪੀੜਤ ਪਰਿਵਾਰ ਦੇ ਜੋ ਇਲਜ਼ਾਮ ਨੇ, ਜਿਨ੍ਹਾਂ ਦੇ ਕਰਕੇ ਸ਼ਿਕਾਇਤ ਦਰਜ ਹੋਈ, ਐਫ ਆਈ ਆਰ ਉਸ ਤੋਂ ਬਾਅਦ ਹੋਈ ਹੈ, ਉਸ ਦੇ ਵਿੱਚ ਵੱਡੀ ਵਜ੍ਹਾ ਸਾਹਮਣੇ ਆਈ ਹੈ ਕਿ ਕਤਲ ਕਿਸ ਦੇ ਵੱਲੋਂ ਤੇ ਕਿਉਂ ਕੀਤਾ ਗਿਆ ਹੈ। ਤਾਂ ਇਸ ਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਹਾਂ। ਜੇ ਗੱਲ ਕੀਤੀ ਜਾਵੇ ਤਾਂ ਇਸ ਐਫ ਆਈ ਆਰ ਦੇ ਵਿੱਚ ਜੋ ਪੀੜਤ ਪਰਿਵਾਰ ਹੈ, ਸੁਖਬਿੰਦਰ ਸਿੰਘ ਕਲਕੱਤਾ ਦੇ ਭਰਾ ਦੇ ਵੱਲੋਂ ਬਿਆਨ ਦਰਜ ਕਰਵਾਏ ਗਏ, ਜਿਸ ਦੇ ਆਧਾਰ ਤੇ ਚਾਰ ਲੋਕਾਂ ਤੇ ਐਫ ਆਈ ਆਰ ਦਰਜ ਹੋਈ ਹੈ। ਦੋ ਦੇ ਉੱਤੇ ਜਿਹੜੇ ਬਾਈ ਨੇਮ ਅਤੇ ਦੋ ਅਣਪਛਾਤਿਆਂ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਗਈ ਹੈ। ਇੱਕ ਵਿਅਕਤੀ ਨੂੰ ਜਿਹੜੀ ਹੈ ਰਾਉਂਡ ਅਪ ਕਰਨ ਦੀ ਖਬਰ ਸਾਹਮਣੇ ਆ ਰਹੀ ਹੈ ਤੇ ਜਿਹੜਾ ਕਾਤਲ ਹੈ ਅਜੇ ਤੱਕ ਵੀ ਫਰਾਰ ਦੱਸਿਆ ਜਾ ਰਿਹਾ ਹੈ। ਤਾਂ ਸਾਰੀ ਕਹਾਣੀ ਕੀ ਹੈ, ਅਸਲ ਵਜ੍ਹਾ ਕੀ ਹੈ ਇਸ ਕਤਲ ਦੀ ਤੇ ਕਿਹੜਾ ਉਹ ਕਾਰਨ ਬਣਿਆ ਜਿਸ ਕਰਕੇ ਇੱਥੋਂ ਤੱਕ ਇਲਜ਼ਾਮ ਹੈ ਜਿਹੜਾ ਦੇਣਾ ਪੈ ਗਿਆ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਕਤਲ ਕੀਤਾ ਹੈ, ਤਾਂ ਇਸ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਹਾਂ। ਮ੍ਰਿਤਕ ਦੇ ਭਰਾ ਦੇ ਵੱਲੋਂ ਜੋ ਬਿਆਨ ਦਰਜ ਕਰਵਾਇਆ ਗਿਆ, ਉਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਸੁਖਬਿੰਦਰ ਸਿੰਘ ਕਲਕੱਤਾ, ਜਿਹੜੇ ਕਿ ਦੋ ਹਜ਼ਾਰ ਅਠਾਰਾਂ ਤੋਂ ਦੋ ਹਜ਼ਾਰ ਤੇਈ ਤੱਕ ਪਿੰਡ ਦੀ ਉਹਨਾਂ ਦੀ ਮਾਤਾ ਸਰਪੰਚ ਰਹੇ ਨੇ ਤੇ ਸਾਰਾ ਕੰਮ ਮੇਰਾ ਭਰਾ ਸੁਖਬਿੰਦਰ ਸਿੰਘ ਕਲਕੱਤਾ ਕਰ ਰਹੇ ਸੀ ਤੇ ਇਸੇ ਕਰਕੇ ਉਹ ਕਾਫੀ ਐਕਟਿਵ ਸੀ ਸਿਆਸਤ ਦੇ ਵਿੱਚ। ਕੁਝ ਲੋਕ ਘਰ ਦੇ ਵਿੱਚ ਸਰਪੰਚੀ ਹੋਣ ਕਾਰਨ ਮੇਰੇ ਭਰਾ ਸੁਖਬਿੰਦਰ ਸਿੰਘ ਦੇ ਨਾਲ ਖਾਰ ਰੱਖਦੇ ਸੀ ਤੇ ਮੇਰੀ ਮਾਤਾ ਮਲਕੀਤ ਕੌਰ ਦੇ ਵਿਰੁੱਧ ਸਰਪੰਚੀ ਚੋਣਾਂ ਵਿੱਚ ਗੁਰਦੀਪ ਦਾਸ ਬਾਬਾ ਉਰਫ ਦੀਪੀ ਪੁੱਤਰ ਬਲਵੰਤ ਦਾਸ ਵਾਸੀ ਸਹਿਣਾ ਦੀ ਪਤਨੀ ਜਿਹੜੀ ਬਤੌਰ ਸਰਪੰਚੀ ਦੀ ਚੋਣ ਵਿੱਚ ਖੜੀ ਹੋਈ ਸੀ ਤੇ ਦੋ ਹਜ਼ਾਰ ਅਠਾਰਾਂ ਦੀ ਟਰਨ ਦੇ ਵਿੱਚ ਉਹ ਹਾਰ ਗਈ ਸੀ। ਮੇਰੀ ਮਾਤਾ ਮਲਕੀਤ ਕੌਰ ਦੇ ਪਿੰਡ ਦੀ ਸਰਪੰਚ ਹੋਣ ਕਰਕੇ ਗੁਰਦੀਪ ਦਾਸ ਉਰਫ ਦੀਪੀ ਦੇ ਪਰਿਵਾਰ ਕੋਲ ਪੰਚਾਇਤੀ ਜਗ੍ਹਾ ਦਾ ਕਬਜ਼ਾ ਸੀ ਤੇ ਮੇਰੇ ਭਰਾ ਤੇ ਮਾਤਾ ਨੇ ਇਸ ਪੰਚਾਇਤੀ ਜਗ੍ਹਾ ਨੂੰ ਚਾਰਾਜੋਈ ਕਰਕੇ ਇਸ ਜਗ੍ਹਾ ਦੇ ਉੱਤੇ ਪੰਚਾਇਤ ਘਰ ਬਣਾ ਦਿੱਤਾ ਸੀ। ਗੁਰਦੀਪ ਦਾਸ ਉਰਫ ਦੀਪੀ ਬਾਵਾ ਨੇ ਇਸ ਪੰਚਾਇਤੀ ਜਗ੍ਹਾ ਨੂੰ ਉਹਨਾਂ ਦੇ ਕਬਜ਼ੇ ਵਿੱਚੋਂ ਛੁਡਵਾਉਣ ਕਰਕੇ ਉਸ ਟਾਈਮ ਤੋਂ ਹੀ ਸਾਡੇ ਪਰਿਵਾਰ ਦੇ ਨਾਲ ਖਾਰ ਰੱਖਦੇ ਸੀ। ਗੁਰਦੀਪ ਦਾਸ ਉਰਫ ਦੀਪੀ ਬਾਵਾ ਨੇ ਕਈ ਵਾਰ ਮੈਨੂੰ ਕਿਹਾ ਸੀ ਕਿ ਤੂੰ ਆਪਣੇ ਭਰਾ ਨੂੰ ਸਮਝਾ ਲੈ, ਨਹੀਂ ਤਾਂ ਇਸ ਦਾ ਕੰਡਾ ਕੱਢ ਦੇਣਾ ਹੈ। ਇਹ ਗੱਲ ਮੈਨੂੰ ਮੇਰੇ ਭਰਾ ਸੁਖਬਿੰਦਰ ਸਿੰਘ ਕਲਕੱਤਾ ਨੇ ਵੀ ਕਿਹਾ ਸੀ ਕਿ ਉਹ ਗਾਹੇ ਬਗਾਹੇ ਰਸਤੇ ਵਿੱਚ ਰੰਜਿਸ਼ ਕਰਕੇ ਤੰਗ ਪਰੇਸ਼ਾਨ ਕਰਦਾ ਹੈ। ਮੈਨੂੰ ਵੀ ਗੁਰਦੀਪ ਦਾਸ ਉਰਫ ਦੀਪੀ ਬਾਵਾ ਨੇ ਬਹੁਤ ਵਾਰੀ ਉਕਤ ਰੰਜਿਸ਼ ਕਰਨ ਕਰਕੇ ਕਿਸੇ ਨਾਮਲੂਮ ਵਿਅਕਤੀਆਂ ਰਾਹੀਂ ਡਰਾਉਂਦਾ ਧਮਕਾਉਂਦਾ ਸੀ। ਮੇਰੀ ਮਾਤਾ ਮਲਕੀਤ ਕੌਰ ਕਹਿੰਦੀ ਸੀ ਕਿ ਚਲੋ ਕੋਈ ਗੱਲ ਨਹੀਂ, ਆਪਣੇ ਪਾਸ ਸਰਪੰਚੀ ਹੋਣ ਕਰਕੇ ਕੁਝ ਨਾ ਕੁਝ ਸਹਿਣਾ ਪੈਂਦਾ ਹੈ। ਸਾਡਾ ਪਰਿਵਾਰ ਉਹਨਾਂ ਦੀ ਗੱਲਾਂ ਤੇ ਬਾਹਲਾ ਅਸਰ ਨਹੀਂ ਕਰਦਾ ਸੀ ਤੇ ਚਾਰ ਦਸ ਦੋ ਹਜ਼ਾਰ ਪੱਚੀ ਨੂੰ ਮੈਂ ਤੇ ਮੇਰਾ ਭਰਾ ਸੁਖਬਿੰਦਰ ਸਿੰਘ ਜੋ ਬੱਸ ਸਟੈਂਡ ਸਹਿਣਾ ਦੇ ਉੱਤੇ ਨਿਰਮਲ ਸਿੰਘ ਉਰਫ ਨਿੰਮਾ ਦੀ ਦੁਕਾਨ ਦੇ ਵਿੱਚ ਆਪਣੇ ਨਿੱਜੀ ਕੰਮ ਲਈ ਆਏ ਸੀ, ਤਾਂ ਵਕਤ ਕਰੀਬ ਚਾਰ ਵਜੇ ਦਾ ਹੋਵੇਗਾ, ਤਾਂ ਹਰਜਿੰਦਰ ਸਿੰਘ ਉਰਫ ਜਿੰਦਰ ਪੁੱਤਰ ਬਹਾਦਰ ਸਿੰਘ ਵਾਸੀ ਗਿੱਲ ਦਹੂਰੀ ਪੱਤੀ ਸਹਿਣਾ, ਜੋ ਕਾਰ ਨੰਬਰ ਪੀ ਬੀ ਜ਼ੀਰੋ ਤਿੰਨ ਬੀ ਆਰ ਪਚਾਸੀ ਬਿਆਲੀ ਮਾਰਕਾ ਆਈ ਟਵੰਟੀ ਰੰਗ ਸਿਲਵਰ ਪਰ ਨਿਰਮਲ ਸਿੰਘ ਉਰਫ ਨਿੰਮਾ ਦੀ ਦੁਕਾਨ ਦੇ ਵਿੱਚ ਆਇਆ ਤਾਂ ਨਿਰਮਲ ਸਿੰਘ ਉਰਫ ਨਿੰਮਾ ਨਾਲ ਰਸਮੀ ਤੌਰ ਤੇ ਹੱਥ ਖੜਾ ਕਰਕੇ ਉਸ ਦੀ ਦੁਕਾਨ ਅੰਦਰ ਬਣੇ ਕੈਬਨ ਦੇ ਵਿੱਚ ਚਲਾ ਗਿਆ। ਮੈਂ ਤੇ ਮੇਰਾ ਭਰਾ ਤੇ ਨਿਰਮਲ ਸਿੰਘ ਉਰਫ ਨਿੰਮਾ ਅਸੀਂ ਆਪਸ ਵਿੱਚ ਗੱਲਾਂ ਬਾਤਾਂ ਕਰ ਰਹੇ ਸੀ ਤਾਂ ਨਿਰਮਲ ਸਿੰਘ ਉਰਫ ਨਿੰਮਾ ਮੇਨ ਕੁਰਸੀ ਤੇ ਬੈਠਾ ਸੀ, ਮੈਂ ਉਸ ਨਾਲ ਸਾਈਡ ਪਰ ਬੈਠਾ ਸੀ ਤੇ ਮੇਰਾ ਭਰਾ ਸੁਖਵਿੰਦਰ ਸਿੰਘ ਸਾਹਮਣੇ ਫਰੰਟ ਵਾਲੇ ਪਾਸੇ ਜੋ ਰਸਤਾ ਦੁਕਾਨ ਦੇ ਅੰਦਰ ਬਣੇ ਕੈਬਨ ਨੂੰ ਜਾਂਦਾ ਹੈ, ਕੁਰਸੀ ਪਰ ਬੈਠਾ ਸੀ। ਹਰਜਿੰਦਰ ਸਿੰਘ ਉਰਫ ਜਿੰਦਰ ਉਕਤ ਦੁਕਾਨ ਅੰਦਰ ਬਣੇ ਕੈਬਨ ਦੇ ਵਿੱਚੋਂ ਨਿਕਲਦੇ ਹੋਏ ਮੇਰੇ ਦੇਖਦੇ ਦੇਖਦੇ ਆਪਣਾ ਪਿਸਤੌਲ ਕੱਢ ਕੇ ਮੇਰੇ ਭਰਾ ਸੁਖਵਿੰਦਰ ਸਿੰਘ ਦੇ ਸਿਰ ਵਿੱਚ ਖੱਬੇ ਪਾਸੇ ਫਾਇਰ ਮਾਰਿਆ। ਮੇਰੇ ਭਰਾ ਸੁਖਵਿੰਦਰ ਸਿੰਘ ਦੇ ਫਾਇਰ ਵੱਜਣ ਕਰਕੇ ਕੁਰਸੀ ਪਰ ਹੀ ਲਹੂ ਲੁਹਾਨ ਹੋ ਗਿਆ, ਜੋ ਹਰਜਿੰਦਰ ਸਿੰਘ ਉਰਫ ਜਿੰਦਰ ਉਕਤ ਆਪਣੇ ਪਿਸਤੌਲ ਸਮੇਤ ਮੌਕੇ ਤੋਂ ਆਈ ਟਵੰਟੀ ਕਾਰ ਪਰ ਫਰਾਰ ਹੋ ਗਿਆ। ਮੈਂ ਆਪਣੇ ਭਰਾ ਨੂੰ ਸਾਂਭਣ ਲੱਗਾ ਤੇ ਦੇਖਿਆ ਜਿਸ ਦੇ ਸਿਰ ਵਿੱਚ ਗੋਲੀ ਵੱਜਣ ਕਰਕੇ ਖੂਨ ਨਾਲ ਲੱਥਪੱਥ ਹੋ ਗਿਆ। ਮੈਂ ਉਸ ਨੂੰ ਹਿਲਾ ਕੇ ਦੇਖਿਆ ਤਾਂ ਮੇਰੇ ਭਰਾ ਸੁਖਵਿੰਦਰ ਸਿੰਘ ਕਲਕੱਤਾ ਦਾ ਹਰਜਿੰਦਰ ਸਿੰਘ ਉਰਫ ਜਿੰਦਰ ਵੱਲੋਂ ਉਕਤ ਗੋਲੀ ਮਾਰ ਕੇ ਕਤਲ ਕਰ ਦਿੱਤਾ ਹੈ। ਮੇਰੇ ਭਰਾ ਸੁਖਵਿੰਦਰ ਦਾ ਕਤਲ ਕਰਾਉਣ ਵਿੱਚ ਗੁਰਦੀਪ ਦਾਸ ਉਰਫ ਦੀਪੀ ਬਾਵਾ ਅਤੇ ਦੋ ਤਿੰਨ ਹੋਰ ਰਾਜਨੀਤਿਕ ਵਿਅਕਤੀਆਂ ਦਾ ਪੂਰਾ ਹੱਥ ਹੈ, ਕਿਉਂਕਿ ਪਿੰਡ ਵਿੱਚ ਪਾਰਟੀਬਾਜ਼ੀ ਹੋਣ ਕਰਕੇ ਗੁਰਦੀਪ ਦਾਸ ਉਰਫ ਦੀਪੀ ਬਾਵਾ ਵੱਲੋਂ ਰਾਜਨੀਤਿਕ ਰੰਜਿਸ਼ ਕਰਕੇ ਦੋ ਤੋਂ ਤਿੰਨ ਮਾਲੂਮ ਵਿਅਕਤੀਆਂ ਨੇ ਰਲ ਕੇ ਹਰਜਿੰਦਰ ਸਿੰਘ ਉਰਫ ਜਿੰਦਰ ਨੂੰ ਉਕਤ ਇਹਨਾਂ ਵੱਲੋਂ ਸੁਪਾਰੀ ਦੇ ਕੇ ਮੇਰੇ ਭਰਾ ਸੁਖਵਿੰਦਰ ਸਿੰਘ ਦਾ ਕਤਲ ਕਰਵਾਇਆ ਹੈ। ਉਕਤਾਨ ਵਿਅਕਤੀਆਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤਾਂ ਇਹ ਜੋ ਬਿਆਨ ਹੈ ਉਹ ਲਿਖ ਕੇ ਦਿੱਤਾ ਗਿਆ ਹੈ ਪਰਿਵਾਰ ਦੇ ਵੱਲੋਂ, ਜੋ ਭਰਾ ਹੈ ਸੁਖਵਿੰਦਰ ਸਿੰਘ ਦਾ, ਉਸ ਦੇ ਵੱਲੋਂ ਇਹ ਸਾਰਾ ਬਿਆਨ ਦਰਜ ਕਰਵਾਇਆ ਗਿਆ ਹੈ। ਤਾਂ ਇਸ ਤਰੀਕੇ ਨਾਲ ਵੱਡੇ ਇਲਜ਼ਾਮ ਜੋ ਚੋਣ ਦੇ ਵਿੱਚ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹਨਾਂ ਕੋਲੋਂ ਸਰਪੰਚੀ ਦੇ ਵਿੱਚ ਹਾਰੇ ਉਸ ਪਰਿਵਾਰ ਦੇ ਉੱਤੇ ਲਾਏ ਗਏ ਨੇ ਕਿ ਉਹਨਾਂ ਦੇ ਵੱਲੋਂ ਸਾਡੇ ਨਾਲ ਰੰਜਿਸ਼ ਰੱਖੀ ਗਈ ਸੀ, ਕਿਉਂਕਿ ਜਿਹੜੀ ਜ਼ਮੀਨ ਤੇ ਉਹਨਾਂ ਦਾ ਨਜਾਇਜ਼ ਤੌਰ ਤੇ ਕਬਜ਼ਾ ਸੀ ਉਸ ਨੂੰ Sukhbinder ਸਿੰਘ ਦੇ ਵੱਲੋਂ ਆਪਣੀ ਮਾਤਾ ਦੀ ਸਰਪੰਚੀ ਦੇ ਸਮੇਂ ਦੇ ਵਿੱਚ ਛੁਡਵਾ ਕੇ ਪੰਚਾਇਤ ਘਰ ਉਸ ਤੇ ਉਸਾਰ ਦਿੱਤਾ ਗਿਆ ਸੀ। ਤਾਂ ਉਹਨਾਂ ਨੇ ਇਸੇ ਕਰਕੇ ਬਦਲਾ ਲੈਣ ਦੇ ਲਈ ਹੀ ਕਤਲ ਕਰਵਾਇਆ ਹੈ ਤੇ ਹੋਰ ਦੋ ਤਿੰਨ ਵਿਅਕਤੀ ਆ ਜਿਹੜੇ ਅਣਪਛਾਤੇ ਜੋ ਰਾਜਨੀਤਿਕ ਸ਼ਹਿ ਦੇਣ ਵਾਲੇ ਨੇ, ਉਹਨਾਂ ਦੇ ਉੱਤੇ ਇਲਜ਼ਾਮ ਨੇ ਕਿ ਉਹਨਾਂ ਦੇ ਕਰਕੇ ਸਾਰਾ ਕੁਝ ਇਸ ਵਿਅਕਤੀ ਦੇ ਵੱਲੋਂ, ਜਿੰਦਰ ਦੇ ਵੱਲੋਂ ਕੀਤਾ ਗਿਆ ਹੈ। ਤਾਂ ਹੁਣ ਇਸ ਦੇ ਵਿੱਚ ਜਿਹੜੇ ਪਰਿਵਾਰ ਦੇ ਪੀੜਤ ਪਰਿਵਾਰ ਦੇ ਬਿਆਨ ਨੇ, ਉਹਨਾਂ ਦੇ ਆਧਾਰ ਤੇ ਐਫ ਆਈ ਆਰ ਦਰਜ ਹੋਈ ਹੈ। ਅਗਲੀ ਕਾਰਵਾਈ ਦੇ ਵਿੱਚ ਜਿਹੜੇ ਦੋ ਨਾਮ ਸ਼ਾਮਲ ਕੀਤੇ ਗਏ ਨੇ, ਸੁਖਵਿੰਦਰ ਸਿੰਘ ਕਲਕੱਤਾ ਦੇ ਕਤਲ ਦੇ ਮਾਮਲੇ ਦੇ ਵਿੱਚ ਮੁੱਖ ਨਾਮਜ਼ਦ ਦੋਸ਼ੀ ਹੈ ਜਿਹੜਾ ਜਿੰਦਰ, ਉਸ ਨੂੰ ਤਾਂ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਜਾ ਸਕਿਆ ਤੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਨ ਦੀ ਖਬਰ ਜ਼ਰੂਰ ਸਾਹਮਣੇ ਆ ਰਹੀ ਹੈ, ਦੀਪੀ ਬਾਵਾ ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈ। ਤਾਂ ਦੋ ਹੋਰ ਅਣਪਛਾਤਿਆਂ ਦੇ ਨਾਮ ਇਸ ਵਿੱਚ ਪਾਏ ਗਏ ਨੇ, ਉਹ ਕਿਹੜੇ ਹੋਣਗੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਪੁੱਛ ਪੜਤਾਲ ਤੋਂ ਬਾਅਦ ਪਤਾ ਲੱਗੇਗਾ। ਪਰ ਪੀੜਤ ਪਰਿਵਾਰ ਦੇ ਵੱਲੋਂ ਜੋ ਬਿਆਨ ਐਫ ਆਈ ਆਰ ਦੇ ਵਿੱਚ ਦਰਜ ਕਰਵਾਇਆ ਗਿਆ, ਉਸ ਕਹਾਣੀ ਦੇ ਮੁਤਾਬਕ ਇਹ ਨਿੱਜੀ ਰੰਜਿਸ਼ ਦਾ ਮਸਲਾ ਸੀ ਜਿਸ ਕਰਕੇ ਕਤਲ ਕੀਤਾ ਗਿਆ ਹੈ ਤੇ ਇਸ ਦੇ ਪਿੱਛੇ ਕੁਝ ਹੋਰ ਰਾਜਨੀਤਿਕ ਆਗੂਆਂ ਦੇ ਹੱਥ ਹੋਣ ਦੀ ਉਹਨਾਂ ਨੇ ਜ਼ਰੂਰ ਇੱਕ ਜਿਹੜੀ ਹੈ ਉਹ ਗੱਲ ਰੱਖੀ ਹੈ ਕਿ ਇਹ ਹੋ ਸਕਦਾ ਹੈ ਕਿ ਕਿਸੇ ਹੋਰ ਰਾਜਨੀਤਿਕ ਬੰਦਿਆਂ ਨੇ ਵੀ ਸ਼ਹਿ ਦਿੱਤੀ ਹੋਵੇ। ਤਾਂ ਸੁਪਾਰੀ ਦੀ ਗੱਲ ਇਸ ਐਫ ਆਈ ਆਰ ਦੇ ਵਿੱਚ ਵੀ ਆਖੀ ਗਈ ਹੈ ਕਿ ਪੈਸੇ ਦੇ ਕੇ ਕਤਲ ਕਰਵਾਇਆ ਗਿਆ ਹੋ ਸਕਦਾ ਹੈ। ਤਾਂ ਇਹ ਬੰਦੇ ਕੌਣ ਹੋਣਗੇ, ਇਹਨਾਂ ਤੱਕ ਕੀ ਪੁਲਿਸ ਪਹੁੰਚ ਸਕੇਗੀ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਪਰ ਐਫ ਆਈ ਆਰ ਦੇ ਵਿੱਚ ਜਿਹੜੀ ਕਹਾਣੀ ਤੁਹਾਨੂੰ ਦੱਸੀ ਹੈ, ਉਹ ਹੂਬਹੂ ਇਸੇ ਤਰ੍ਹਾਂ ਲਿਖੀ ਗਈ ਹੈ।